ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ Sewak info YouTube channel ਦੇ ਵਿੱਚ। ਦੋਸਤੋ, ਰੋਜ਼ਾਨਾ ਪੋਸਟਾਂ ਦੀ ਜਾਣਕਾਰੀ ਲਈ ਤੁਸੀਂ ਸਾਡੇ ਚੈਨਲ ਨਾਲ ਜੁੜ ਸਕਦੇ ਹੋਗੇ ਜੀ। ਹੁਣ ਗੱਲ ਕਰਾਂਗੇ ਆਪਾਂ ਪੰਜਾਬ ਸਕੂਲ ਸਿੱਖਿਆ ਬੋਰਡ ਦਾ ਜਿਹੜਾ ਦਸਵੀਂ ਕਲਾਸ ਦਾ ਰਿਜ਼ਲਟ ਆ ਚੁੱਕਿਆ ਜੀ, ਵੈਬਸਾਈਟ ਤੇ ਇਹ ਲਾਈਵ ਹੋ ਗਿਆ। ਰਿਜ਼ਲਟ ਆਪਾਂ ਕਿਸ ਤਰ੍ਹਾਂ ਦੇਖਾਂਗੇ, ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ ਪੂਰੀ ਡਿਟੇਲ ਦੇ ਵਿੱਚ। ਜੋ ਕੱਲ ਸੀਗਾ ਅਠਾਰਾਂ ਤਰੀਕ ਨੂੰ, ਯਾਨੀ ਕਿ ਰਿਜ਼ਲਟ ਆਇਆ ਸੀਗਾ ਜੀ, ਉਹ ਸੀਗਾ ਟੌਪ ਸਟੂਡੈਂਟ ਦਾ, ਜੋ ਅੱਜ ਫਾਈਨਲੀ ਵੈਬਸਾਈਟ ਤੇ ਜੋ ਰਿਜ਼ਲਟ ਆ ਉਹ ਆ ਚੁੱਕਿਆ ਹੈਗਾ, ਠੀਕ ਹੈ ਜੀ। ਤਾਂ ਦੋਸਤੋ, ਤੁਹਾਨੂੰ ਦੱਸ ਦੇਵਾਂਗਾ ਕਿ ਤੁਸੀਂ ਪੰਜਾਬ ਸਕੂਲ ਦਾ ਜਿਹੜਾ ਰਿਜ਼ਲਟ ਆ ਉਹ ਕਿਸ ਤਰ੍ਹਾਂ ਡਾਊਨਲੋਡ ਕਰ ਸਕਦੇ ਹੋਗੇ, ਠੀਕ ਹੈ। ਦੋਸਤੋ, ਤੁਸੀਂ ਕੀ ਹੈ, ਇੱਥੇ ਸਰਚ ਕਰ ਲੈਣਾ ਪੀਐਸਈਬੀ, ਜੋ ਯਾਨੀ ਕਿ ਵੈਬਸਾਈਟ ਹੈਗੀ ਪੰਜਾਬ ਸਕੂਲ ਸਿੱਖਿਆ ਬੋਰਡ ਦੀ। ਇਹ ਜਾਓਗੇ ਰਿਜ਼ਲਟ ਦੀ ਸੈਕਸ਼ਨ 'ਚ, ਠੀਕ ਹੈ ਜੀ। ਇੱਥੇ ਤੁਸੀਂ ਜੋ ਪਹਿਲੀ ਆਪਸ਼ਨ ਹੈ, ਇੱਥੇ ਰਿਜ਼ਲਟ ਜਾ ਕੇ ਕਲਿੱਕ ਕਰ ਸਕਦੇ ਹੋਗੇ, ਠੀਕ ਹੈ ਜੀ। ਤੇ ਦੂਜੀ ਆਪਸ਼ਨ 'ਚ ਦੋਸਤੋ ਤੁਸੀਂ ਕੀ ਹੈ, sarkariposta ਵੈਬਸਾਈਟ ਜੋ ਗੂਗਲ ਸਰਚ ਕਰ ਸਕਦੇ ਹੋਗੇ। ਇਸ ਤਰ੍ਹਾਂ ਇਦਾਂ ਵੀ ਤੁਸੀਂ ਜਾ ਕੇ ਰਿਜ਼ਲਟ ਦੇਖ ਸਕਦੇ ਹੋਗੇ। ਪਹਿਲਾ ਲਿੰਕ ਆਊਗਾ, ਇਸ ਤੇ ਕਲਿੱਕ ਕਰੋਗੇ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਇਸ ਲਈ ਜੋ ਤੁਹਾਡੇ ਕੋਲ ਸਭ ਪਹਿਲੀ ਆਪਸ਼ਨ ਆਊਗੀ, ਬ੍ਰੇਕਿੰਗ ਨਿਊਜ਼ ਤੇ ਰਿਜ਼ਲਟ ਆ ਰਹੇਗਾ, ਇੱਥੇ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ। ਇੱਥੇ ਤੁਸੀਂ ਰਿਜ਼ਲਟ ਦੇਖੋਗੇ, ਦਸਵੀਂ ਕਲਾਸ ਦਾ ਰਿਜ਼ਲਟ ਆ ਰਿਹਾ। ਇੱਥੇ ਤੁਹਾਨੂੰ ਡਾਇਰੈਕਟ ਹੀ ਲਿੰਕ ਮਿਲ ਜਾਊਗਾ ਕਲਿੱਕ ਹੇਅਰ ਦਾ, ਤੇ ਕਲਿੱਕ ਹੇਅਰ ਕਰਕੇ ਤੁਸੀਂ ਯਾਨੀ ਕਿ ਸੇਮ ਜੋ ਆਫੀਸ਼ੀਅਲ ਵੈਬਸਾਈਟ ਤੇ ਤੁਸੀਂ ਜਾ ਸਕਦੇ ਹੋਗੇ, ਰਿਜ਼ਲਟ ਦੇਖ ਸਕਦੇ ਹੋਗੇ, ਠੀਕ ਹੈ। ਦੋਨਾਂ ਢੰਗਾਂ ਨਾਲ ਰਿਜ਼ਲਟ ਤੁਸੀਂ ਦੇਖ ਸਕਦੇ ਹੋਗੇ, ਠੀਕ ਹੈ। ਇੱਥੇ ਤੁਸੀਂ ਰਿਜ਼ਲਟ ਕਿਸ ਤਰ੍ਹਾਂ ਦੇਖਣਾਗਾ, ਉਸ ਦੇ ਲਈ ਤੁਸੀਂ ਦੋਸਤੋ ਇੱਥੇ ਆਪਣਾ ਜੋ ਤੁਹਾਡਾ ਰੋਲ ਨੰਬਰ ਹੈਗਾ ਉਹ ਫਿਲ ਕਰਨਾ, ਸਟੂਡੈਂਟ ਦਾ ਰੋਲ ਨੰਬਰ ਹੈਗਾ ਉਹ ਫਿਲ ਕਰ ਲੈਣਾ, ਉਸ ਤੋਂ ਫਾਈਂਡ ਕਰਨਾ, ਠੀਕ ਹੈ। ਜੇ ਤੁਹਾਡੇ ਕੋਲ ਰੋਲ ਨੰਬਰ ਨਹੀਂ ਹੈਗਾ, ਕਿਸੇ ਜਾਣ ਭੁੱਲ ਗਏ ਜਾਂ ਨਹੀਂ ਯਾਦ ਹੈਗਾ, ਤਾਂ ਤੁਸੀਂ ਕੀ ਹੈ ਇੱਥੇ ਆਪਣਾ ਜੋ ਇੰਟਰ ਨਾਮ ਆ ਉਸ ਦੇ ਅਕੋਰਡਿੰਗ ਵੀ, ਜਿਵੇਂ ਨਾਮ ਦੇ ਆਧਾਰ ਤੇ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ ਤੁਹਾਡਾ ਜਿਹੜਾ ਰਿਜ਼ਲਟ ਆ ਉਹ ਫਰਸ਼, ਜਿਵੇਂ ਆਪਾਂ ਸਪੋਜ਼ ਕਰੋ ਆਪਾਂ ਅਰਸ਼ਦੀਪ ਸਰਚ ਕਰ ਰਹੇ ਹਾਂਗੇ, ਠੀਕ ਹੈ ਜੀ, ਅਰਸ਼ਦੀਪ ਸਿੰਘ, ਇਸ ਤਰ੍ਹਾਂ ਆਪਾਂ ਨਾਮ ਦੇਖਿਆ, ਕੋਈ ਵੀ ਸਰਚ ਕਰਾਂਗੇ ਤਾਂ ਤੁਸੀਂ ਦੇਖੋਗੇ ਰਿਜ਼ਲਟ ਜਿਹੜਾ ਇਸ ਤਰ੍ਹਾਂ ਸਟੂਡੈਂਟਾਂ ਦੇ ਆਪਣੇ ਕੋਲ ਨਾਮ ਆ ਚੁੱਕੇ ਨੇ। ਇਸ ਤਰ੍ਹਾਂ ਤੁਸੀਂ ਫਾਦਰ ਮਦਰ ਨੇਮ ਫਾਈਂਡ ਕਰਕੇ ਗੈਟ ਰਿਜ਼ਲਟ ਤੁਸੀਂ ਚੈੱਕ ਕਰ ਸਕਦੇ ਹੋ ਬੜੀ ਹੀ ਆਸਾਨੀ ਦੇ ਨਾਲ, ਠੀਕ ਹੈ ਜੀ। ਤੇ I hope ਤੁਹਾਨੂੰ ਕਲੀਅਰ ਹੀ ਹੋ ਗਿਆ ਹੋ ਇਦਾਂ ਦਾ, ਠੀਕ ਹੈ, ਇਸ ਟੌਪਿਕ ਵਿੱਚ ਕਿ ਕਿਸ ਤਰ੍ਹਾਂ ਪਰ ਜਿਹੜਾ ਦਸਵੀਂ ਕਲਾਸ ਦਾ ਜਿਹੜਾ ਰਿਜ਼ਲਟ ਆ ਉਹ ਕਲੀਅਰਫਾਈ ਦੇਖ ਸਕਦੇ ਆਂਗੇ, ਜੋ ਵੈਬਸਾਈਟ ਤੇ ਲਾਈਵ ਹੋ ਚੁੱਕਾ ਪੰਜਾਬ ਸਕੂਲ ਸਿੱਖਿਆ ਬੋਰਡ ਦੀ। ਤੇ ਦੋਸਤੋ, ਸਾਡੇ ਚੈਨਲ ਨੂੰ Subscribe ਕਰ ਲਓ ਤੇ ਨਾਲ ਹੀ ਤੁਹਾਨੂੰ ਜੋ ਸਾਡਾ ਪੇਜ ਹੈਗਾ Sewak info, ਠੀਕ ਹੈ ਜੀ, ਇਹਨੂੰ ਵੀ ਤੁਸੀਂ ਫੋਲੋ ਕਰ ਲਓ ਤਾਂ ਕਿ ਤੁਹਾਨੂੰ ਜਿਹੜੀ ਨਵੀਂ ਅਪਡੇਸ਼ਨ ਜਦੋਂ ਵੀ ਕੋਈ ਪੋਸਟ ਪਾਉਣੇ ਆ ਜੀ, ਕੋਈ ਜਾਣਕਾਰੀ ਮਿਲ ਸਕੇ, ਠੀਕ ਹੈ ਜੀ। ਸਾਡੇ ਫੇਸਬੁੱਕ ਨੂੰ ਪੇਜ ਨੂੰ ਜਿਹੜਾ ਲਾਈਵ ਤੁਸੀਂ ਫੋਲੋ ਕਰ ਲਓ ਤੇ ਅੱਗੇ ਆਪਣੇ ਫਰੈਂਡ ਸਰਕਲ ਦੇ ਵਿੱਚ ਕੀ ਹੈ ਜੀ ਸ਼ੇਅਰ ਕਰੋ ਪੋਸਟਾਂ, ਤਾਂ ਕਿ ਤੁਹਾਨੂੰ ਉਹਨਾਂ ਨੂੰ ਵੀ ਯਾਨੀ ਕਿ ਜਿਹੜੀ ਜਾਣਕਾਰੀ ਆ ਪੋਸਟਾਂ ਦੀ ਮਿਲ ਸਕੇ। ਤਾਂ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।